ਕਰ ਲਈ ਸਫਾਈ?
ਕਰੀ ਜਾਂਦੇ ਆ ਮੰਮੀ ਜੀ।
ਹਾਂ ਮੰਮੀ।
ਫਟਾਫਟ ਕਰ ਲਓ, ਕੁੜੀ ਦੇ ਪ੍ਰਾਹੁਣੇ ਨੇ ਆਉਣਾ ਅੱਜ।
ਅੱਛਾ,
ਅੱਛਾ, ਦੀਦੀ ਆਉਣਗੇ?
ਹਾਂ,
ਚਲੋ ਵਧੀਆ ਫਿਰ ਤਾਂ।
ਚਲ ਵਧੀਆ।
ਕੱਪੜੇ ਛੇਤੀ ਧੋ ਲੈ।
ਕੱਪੜੇ ਧੋਤੇ, ਸੁੱਕਣੇ ਪਾਉਣੇ ਆ ਬਸ।
ਅੱਛਾ,
ਹਾਂ,
ਬਸ ਆਹੀ ਰਹਿ ਗਿਆ ਮੰਮੀ ਧੋਣ ਵਾਲਾ, ਫਿਰ ਅਸੀਂ ਰੋਟੀ ਦਾ ਕਰ ਲੈਨੇ ਆ।
ਚੰਗਾ ਚੰਗਾ ਪੁੱਤ, ਬਸ ਆਉਣ ਵਾਲੇ ਹੀ ਨੇਗੇ।
ਕਦੋਂ ਕੁ ਆਉਣਗੇ ਮੰਮੀ? ਅੱਛਾ,
ਹਾਂ,
ਚਲੋ ਵਧੀਆ ਕੀਤਾ।
ਚੱਲ ਫਿਰ ਜਲਦੀ ਨਿਬੇੜ ਲੈਨੇ ਆ ਕੰਮ।
ਭਾਜੀ ਵੀ ਆਉਣਗੇ?
ਤੁਹਾਨੂੰ ਪਤਾ ਨਾਲ ਹੀ ਆਉਣਗੇ। ਤੁਹਾਨੂੰ ਪਤਾ ਹੈ ਵਧੀਆ ਹੀ ਸਬਜ਼ੀ ਖਾਂਦਾਗਾ ਪ੍ਰਾਹੁਣਾ, ਨਖਰੇ ਵਾਲਾ ਕਿੰਨਾ।
ਕੋਈ ਨਾ,
ਤੁਸੀਂ ਉਹਨੂੰ ਕਹਿ ਦਿਓ ਇਸ਼ੂ ਨੂੰ, ਵਧੀਆ ਜੀ ਕੋਈ ਹਰੀ ਸਬਜ਼ੀ ਲਿਆਓ, ਉਹ ਬਣਾ ਦਾਂਗੇ।
ਹਾਂ, ਮੰਗਾਉਣੀ ਆ ਪੁੱਤ ਪਨੀਰ ਪਨੂਰ, ਛੇਤੀ ਕਰ ਲਿਓ।
ਹਾਂਜੀ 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 ਬਸ।
ਕਰ ਲਿਆ ਬਸ ਮੰਮੀ।
ਚਾਬੀ ਟੁੱਟ।
ਬੇਸ਼ੂ, ਗੱਲ ਸੁਣਾ, ਠੰਡਾ ਫੜ ਲਿਆ, ਨਾਲੇ ਬਿਸਕੁਟ ਫੜ ਲਿਆ, ਲਾਪਰੀ ਤੇ ਪ੍ਰਾਹੁਣਾ ਆਉਣਗੇ।
ਹਾਂ ਭਾਬੀ। ਅੱਛਾ।
ਹਾਂ, ਤੇ ਪਨੀਰ ਵੀ ਲਿਆਈ।
ਅੱਛਾ,
ਹੁਣੇ ਲਿਆ ਜਾ ਕੇ, ਆਉਣ ਵਾਲੇ ਨੇ ਉਹ।
ਚੱਲ ਲਿਆਉਣਾ ਮੈਂ।
ਕੋਈ ਹਰੀ ਸਬਜ਼ੀ ਵੀ ਲਿਆਇਓ ਨਾਲ।
ਹਰੀ ਸਬਜ਼ੀ ਨੂੰ ਕੀ ਲਿਆਵਾਂ ਹੁਣ? ਪਨੀਰ ਲਿਆਵਾਂਗੇ ਤਾਂ ਹੈਗੇ।
ਹੁਣ ਕੱਲਾ ਪਨੀਰ ਥੋੜੀ ਬਣਾਉਣਾ, ਫਿਰ ਵੀ ਪ੍ਰਾਹੁਣਾ ਇਸ ਘਰ ਦਾ ਉਹ।
ਨਾਲ ਖੀਰੇ ਖੂਰੇ ਫੜ ਲਿਆਈ।
ਹਾਂ, ਸਲਾਦ ਲਿਆਇਓ ਕੋਈ।
ਆਹੋ,
ਚੰਗਾ।
ਕਿੰਨੇ ਕੁ ਰਹਿ ਗਏ ਦੀਦੀ? ਮੈਂ ਪਵਾ ਦਿੰਨੀ ਹਾਂ।
ਬਸ ਆਹੀ ਰਹਿ ਗਏ ਪ੍ਰੀਤਾ, ਪਾ ਦੂੰ ਮੈਂ।
ਮੰਮਾ ਮੰਮਾ ਚਾਹ ਬਣਾ ਦੋ।
ਉੱਠ ਗਿਆ ਪੁੱਤ?
ਹੂੰ।
ਚਾਹ ਮੈਂ ਤਾਂ ਪੁੱਤ ਝਾੜੂ ਲਾਈ ਜਾਂਦੀ ਸੀ। ਐਂ ਕਰ, ਤੂੰ ਆਪਦੀ ਚਾਚੀ ਨੂੰ ਕਹਿ ਦੇ, ਉਹ ਬਣਾ ਕੇ ਦੇ ਦੂਗੀ ਤੈਨੂੰ।
ਠੀਕ, ਮੈਂ ਕਹਿ।
ਚੰਗਾ।
ਚਾਚੀ ਚਾਚੀ ਚਾਹ ਬਣਾ ਦੋ।
ਹਾਂ ਪੁੱਤ, ਬਣਾ ਦਿੰਨੀ ਆ, ਇੱਕ ਮਿੰਟ ਖੜ ਜਾ।
ਕੀ ਬਣਾ ਦੋ?
ਬਣਾਉਣੀ ਆ, ਆ ਬਸ ਮੇਰੇ ਥੋੜੇ ਹੀ ਰਹਿ ਗਏ ਆ, ਸਾਫ ਕਰਕੇ ਫਿਰ ਬਣਾ ਦਿੰਨੀ ਆ।
ਪਲੀਜ਼ ਬਣਾ ਦੋ।
ਕਹਿ ਤੇ ਦਿੱਤਾ ਬਣਾ ਦਿੰਨੀ ਆ।
ਬਣਾ ਦੋ।
ਤੈਨੂੰ ਸਮਝ ਨਹੀਂ ਆਉਂਦੀ? ਤੈਨੂੰ ਕਹੀਏ ਨਹੀਂ ਮੈਂ ਬਣਾ ਦਿੰਨੀ ਆ, ਬਣਾ ਦਿੰਨੀ ਆ।
ਬਣਾ ਦੋ।
ਵੱਡਿਆਂ ਦੀ ਗੱਲ ਨਾ ਸਮਝੀ ਦੀ ਹੁੰਦੀ ਆ, ਐਨੀ ਜਿੱਦ ਨਹੀਂ ਕਰੀਦੀ ਹੁੰਦੀ। ਤੂੰ ਬਹਿ ਜਾ ਅੰਦਰ, ਮੈਂ ਬਣਾਉਣੀ ਆ, ਜਾ।
ਕੀ ਹੋ ਗਿਆ ਪੁੱਤ?
ਮੰਮਾ, ਚਾਚੀ ਨੇ ਥਾਪੜਾ ਮਾਰਿਆ।
ਥਾਪੜਾ ਮਾਰਿਆ ਕਿਉਂ?
ਆ ਮੈਂ ਚਾਹ ਕਿਹਾ ਸੀ, ਉਹਨਾਂ ਨੇ ਚਾਹ ਨਹੀਂ ਬਣਾ ਕੇ ਦਿੱਤੀ।
ਅੱਛਾ, ਚਾਹ ਨੀ ਬਣਾ ਕੇ ਦਿੰਦੀ, ਥਾਪੜਾ ਮਾਰਿਆ। ਪ੍ਰੀਤ, ਪ੍ਰੀਤ, ਨਾ ਥਾਪੜਾ ਕਿਉਂ ਮਾਰਿਆ ਜਵਾਕ ਦੇ? ਜੇ ਚਾਹ ਨਹੀਂ ਬਣਾਉਣੀ ਸੀ, ਥਾਪੜਾ ਮਾਰਨ ਦੀ ਕੀ ਜ਼ਰੂਰਤ ਸੀ?
ਕਿਹਨੇ ਮਾਰਿਆ ਥਾਪੜਾ?
ਤੂੰ ਹੀ ਮਾਰਿਆ, ਹੋਰ ਕਿਹਨੇ ਮਾਰਿਆ? ਮੈਂ ਤੇਰੇ ਕੋਲ ਭੇਜਿਆ ਸੀ, ਮੈਂ ਚਾਹ ਬਣਾ ਦੇ, ਚਾਚੀ ਨੂੰ ਕਹਿ ਦੇ ਚਾਹ ਬਣਾ ਦੂਗੀ।
ਦੀਦੀ, ਮੇਰਾ ਦਿਮਾਗ ਖਰਾਬ ਹੈ, ਮੈਂ ਥਾਪੜਾ ਮਾਰੂ? ਮੈਂ ਥਾਪੜਾ ਕਿਉਂ ਮਾਰਨਾ?
ਆ ਤਾਂ ਕਹੀ ਜਾਂਦਾ ਥਾਪੜਾ ਮਾਰਿਆ।
ਯੂ ਵੀ ਮੈਂ ਤੇਰੇ ਥਾਪੜਾ ਕਦੋਂ ਮਾਰਿਆ?
ਮਾਰਿਆ ਪੁੱਤ? ਫੇਰ ਇੱਕ ਝੂਠ ਬੋਲਦਾ।
ਝੂਠੇ ਬੋਲੀ ਜਾਂਦਾ ਦੀਦੀ, ਮੈਂ ਤਾਂ ਹੱਥ ਵੀ ਨਹੀਂ ਲਾਇਆ ਇਹਦੇ।
ਜੇ ਚਾਹ ਨਹੀਂ ਬਣਾਉਣੀ ਸੀ ਪ੍ਰੀਤ, ਪਿਆਰ ਨਾਲ ਕਹਿ ਦਿੰਦੀ ਮੈਥੋਂ ਨਹੀਂ ਬਣਦੀ, ਥਾਪੜਾ ਮਾਰਨ ਦੀ ਕੀ ਜ਼ਰੂਰਤ ਸੀ?
ਕੁੜੇ, ਕੀ ਹੋ ਗਿਆ?
ਮੰਮੀ ਦੇਖ ਲਓ, ਥਾਪੜਾ ਮਾਰਿਆ ਜੂਵੀ ਦੇ।
ਦੀਦੀ,
ਨਹੀਂ ਮੈਂ ਮਰ ਜਾ। ਕੁੜੇ, ਜਵਾਕ ਦੇ ਲੱਪੜ ਕਾਹਤੋਂ ਮਾਰਿਆ ਤੂੰ?
ਮੰਮੀ, ਨਹੀਂ ਮਾਰਿਆ ਮੈਂ। ਮੈਂ ਕਿਉਂ ਮਾਰਨਾ?
ਨਾ ਝੂਠ ਬੋਲਦਾ ਮੰਮੀ।
ਯੂਵੀ, ਯੂਵੀ, ਸੱਚ ਸੱਚ ਦੱਸ, ਮੈਂ ਤੈਨੂੰ ਐ ਕਿਹਾ ਸੀ ਨਾ ਪੁੱਤ, ਮੈਂ ਬਣਾ ਦਿੰਨੀ, ਇੱਕ ਮਿੰਟ ਖੜ ਜਾ।
ਦੱਸ ਪੁੱਤ, ਥਾਪੜਾ ਮਾਰਿਆ?
ਤੇਰੇ ਥਾਪੜਾ ਮਾਰਿਆ ਨਾ ਹੈ?
ਦੇਖ ਲਓ ਮੰਮੀ ਕੀ ਕਰਤੂਤਾਂ ਕਰਦੀ ਆ।
ਜਵਾਕ ਨਹੀਂ ਝੂਠ ਬੋਲਦਾ ਹੁੰਦਾ।
ਇਹਦੇ ਜਵਾਕ ਹੈ ਨਹੀਂ ਤਾਂ ਮਾਰਦੀ ਆ।
ਹਾਂ, ਨਹੀਂ ਕੁੜੀਏ, ਗੱਲ ਸੁਣ ਲੈ, ਜਵਾਕ ਤਾਂ ਰੱਬ ਦਾ ਰੂਪ ਹੁੰਦਾ ਹੈ।
ਨਹੀਂ ਮਾਰਿਆ ਮੰਮੀ ਮੈਂ। ਨਾਲੇ ਮੈਂ ਤਾਂ ਯੂਵੀ ਨੂੰ ਕਿੰਨਾ ਪਿਆਰ ਕਰਦੀ ਆ, ਮੈਂ ਕਿਉਂ ਮਾਰੂੰਗੀ ਇਹਦੇ?
ਜੇ ਮੈਨੂੰ ਪਤਾ ਹੁੰਦਾ ਮੰਮੀ ਥਾਪੜਾ ਮਾਰੂਗੀ, ਭੇਜਦੀ ਏ ਨਾ।
ਤੂੰ ਆਪ ਬਣਾ ਦਿੰਦੀ।
ਮੈਂ ਮੈਂ ਝਾੜੂ ਲਾਈ ਜਾਂਦੀ ਸੀ ਮੰਮੀ, ਮਾਂ ਚਾਚੀ ਬਣਾ ਦੂਗੀ, ਚਲ ਉਹਨੂੰ ਕਹਿ ਦੇ।
ਸਵੇਰੇ ਸਵੇਰੇ ਜਵਾਕ ਦਾ ਮੂੰਹ ਲਾਲ ਕਰਤਾ ਮਾਰ ਕੇ ਲੱਪੜ।
ਵਿਚਾਰਾ ਹੁਣ ਉੱਠਿਆ ਸੀ।
ਕਿਉਂ ਨਹੀਂ ਦੀਦੀ ਯਕੀਨ ਕਰਦੇ? ਨਹੀਂ ਮਾਰਿਆ ਮੈਂ, ਜਾਣ ਕੇ ਝੂਠ ਬੋਲੀ ਜਾਂਦਾ।
ਜਾ ਪੁੱਤ, ਮੈਂ ਬਣਾ ਦੂੰਗੀ ਚਾਹ, ਚੰਗਾ ਵਗ ਜਾ।
ਚੱਲ ਪੁੱਤ, ਤੈਨੂੰ ਚਾਹ ਬਣਾ ਕੇ ਦਿੰਨੀ ਆ, ਚੰਗਾ? ਮੰਮੀ ਬਣਾ ਕੇ ਦੇਊਗੀ।
ਦੀਦੀ, ਮੈਨੂੰ ਇਹ ਉਮੀਦ ਨਹੀਂ ਸੀ ਤੁਹਾਡੇ ਤੋਂ।
ਨਹੀਂ ਮਾਰਿਆ ਮੈਂ ਦੀਦੀ, ਯਕੀਨ ਤਾਂ ਕਰੋ ਮੇਰਾ। ਮੈਂ ਕਿਉਂ ਮਾਰਨਾ? ਨਾਲ ਮੈਂ ਪਹਿਲਾਂ ਕਿੰਨਾ ਕੁ ਜੂਬੀ ਤੇ ਹੱਥ ਚੁੱਕਿਆ ਕਦੇ?
ਅੱਛਾ, ਜੇ ਮਾਰਿਆ ਨਹੀਂ ਨਾ, ਉਹ ਜਵਾਕ ਝੂਠ ਬੋਲਦਾ ਹੋਣਾ।
ਪ੍ਰੀਤ, ਤੈਨੂੰ ਸਿਆਣੀ ਤੇ ਸਮਝਦਾਰ ਸਮਝਦੀ ਸੀਗੀ, ਪਰ ਤੈਨੂੰ ਤਾਂ ਭੋਰਾ ਅਕਲ ਨਹੀਂ ਹੈਗੀ।
ਮੰਮੀ, ਕਿਉਂ ਨਹੀਂ ਤੁਸੀਂ ਦੋਏ ਜਣੀ ਮੇਰੇ ਯਕੀਨ ਕਰਦੀਆਂ? ਤੁਸੀਂ ਜਵਾਕ ਦੇ ਪਿੱਛੇ ਲੱਗ ਕੇ ਮੇਰੇ ਨਾਲ ਲੜੀ ਜਾਂਦੇ ਹੋ।
ਪੁੱਤ, ਉਹ ਝੂਠ ਨਹੀਂ ਬੋਲਦਾ। ਬੱਚਾ ਕਹਿੰਦੇ ਹੁੰਦੇ ਆ ਰੱਬ ਦਾ ਰੂਪ ਹੁੰਦਾ ਹੈ, ਸਾਂਝੀ ਗੱਲ ਕਰਦਾ ਹੁੰਦਾ ਹੈ।
ਚਲੋ ਜੇ ਮੈਂ ਮਾਰਿਆ ਵੀ ਹੋਇਆ ਤਾਂ ਫਿਰ ਮੈਂ ਕੀ ਉਹਦੀ ਕੁਛ ਲੱਗਦੀ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਗਾਹਾਂ ਨੂੰ ਧਿਆਨ ਰੱਖੀ।
ਆਹੋ ਦੀਦੀ, ਗਾਹਾਂ ਤੋਂ ਧਿਆਨ ਰੱਖਿਓ।
ਹਾਂ, ਅੱਗੇ ਵਾਸਤੇ ਨਾ ਮਾਰੇ। ਠੀਕ ਆ, ਕਰ ਲੋ ਕੰਮ। ਗੱਲ ਸੁਣ ਲੈ, ਜਵਾਕ ਨੂੰ ਆਪ ਚਾਹ ਪਾਣੀ ਦਿਆ ਕਰ।
ਹਾਂ ਮੰਮੀ। ਮੈਨੂੰ ਐ ਸੀ ਮੰਮੀ ਮੈਂ ਸਫਾਈ ਕਰ ਦੂੰ, ਦੀਦੀ ਹੋਰੀ ਆਉਣਗੇ, ਮਾਂ ਚਲੋ ਬਣਾ ਦੂਗੀ। ਮੈਨੂੰ ਕੀ ਪਤਾ ਸੀ ਮਾਰੂਗੀ।
ਚੱਲ ਕੋਈ ਨਹੀਂ, ਉਹ ਵੀ ਕੰਮ ਧੰਦੇ ਲੱਗੀ ਹੋਣੀ, ਕੋਈ ਗੱਲ ਨਹੀਂ, ਗੁੱਸਾ ਨਾ ਕਰ।
ਚੱਲ ਕੋਈ ਨਾ,
ਆਹੋ, ਚੱਲ ਉਹਦਾ ਵੀ ਕੁਛ ਲੱਗਦਾ ਹੈ।
ਚੰਗਾ।
ਹੋਰ।
ਯੂਵੀ, ਬਹਿ ਜਾ ਪੁੱਤ ਨੀਚੇ, ਚਾਦਰ ਖਰਾਬ ਹੋਈ ਜਾਂਦੀ ਆ।
ਮੈਂ ਖੇਡਣਾ।
ਕੋਈ ਨਾ, ਬਾਅਦ ਚ ਖੇਡ ਲਈ, ਨੀਚੇ ਆ ਕੇ ਖੇਡ ਲੈ। ਗੱਲ ਮੰਨੀ ਦੀ ਹੁੰਦੀ ਆ ਕਿਸੇ ਦੀ, ਬਹਿ ਜਾ।
ਤੈਨੂੰ ਸਮਝ ਨਹੀਂ ਲੱਗਦੀ? ਮੈਂ ਤੈਨੂੰ ਕਹੀਏ ਨਹੀਂ ਬਹਿ ਜਾ ਇੱਕ ਵਾਰੀ। ਦੀਦੀ, ਮੈਂ ਬੁਲਾਉਣੀ ਤੇਰੀ ਮੰਮਾ ਨੂੰ। ਦੀਦੀ, ਸਾਰੀ ਚਾਦਰ ਖਰਾਬ ਕਰਤੀ ਤੂੰ।
ਹਾਂ ਪ੍ਰੀਤ,
ਆਹ ਦੇਖ ਲਓ, ਫਿਰ ਤੁਸੀਂ ਮੈਨੂੰ ਕਹਿਣਾ ਹਟਦਾ ਨਹੀਂ ਹੈਗਾ, ਚੌੜ ਕਰੀ ਜਾਂਦਾ।
ਲੈ ਫਿਰ ਕੀ ਹੋ ਗਿਆ, ਜਵਾਕ ਹੈ ਤਾਂ ਚੌੜ ਤਾਂ ਕਰਨੀ ਹੋਏ ਨੇ ਹੁਣ।
ਦੀਦੀ ਜਵਾਕ ਤਾਂ ਹੈਗਾ, ਮੈਂ ਬੈੱਡ ਸ਼ੀਟ ਕਰੀ ਜਾਂਦੀ ਆ ਸਹੀ। ਮੈਂ ਕਿਹਾ ਦੀਦੀ ਹੋਰੀ ਆਉਣ ਵਾਲੇ ਨੇ, ਆਪਣੇ ਕੰਮ ਵੀ ਹੋਰ ਕਿੰਨੇ ਪਏ ਆ।
ਕੋਈ ਨਾ, ਉਹ ਵੀ ਆ ਜਾਣਗੇ ਤਾਂ ਜਵਾਕ ਇਹਨੂੰ ਕੌਣ ਸਮਝਾਵੇ? ਪਹਿਲਾਂ ਤੁਸੀਂ ਥਾਪੜਾ ਮਾਰਿਆ ਵਿਚਾਰੇ ਦੇ, ਉਦੋਂ ਨੀ ਮੈਂ ਬੋਲੀ, ਮੈਂ ਚੱਲ ਕੋਈ ਨਾ, ਤੂੰ ਸਿਰੇ ਸਿਰ ਚੜੀ ਜਾਂਦੀ ਨਾ, ਸਾਡਾ ਘਰ ਹੀ ਨਹੀਂ ਹੈਗਾ।
ਦੀਦੀ ਪਹਿਲਾਂ ਵੀ ਮੈਂ ਥਾਪੜਾ ਨਹੀਂ ਸੀ ਮਾਰਿਆ, ਤੇ ਦੂਜੀ ਗੱਲ ਮੈਨੂੰ ਰੋਕਦੀ ਨਹੀਂ ਹੈਗੀ ਵੀ ਇਹ ਖੇਡੇ ਨਾ, ਹੇਠ ਆ ਕੇ ਖੇਡ ਲੈ ਜਾਂ ਬਹਿ ਕੇ ਟੀਵੀ ਵੇਖ ਲੈ।
ਕੋਈ ਨਾ ਕੋਈ ਨਾ, ਦੇਖ ਲੈਣ ਦੇ, ਸੈੱਟ ਹੋ ਜੂਗੀ ਬੈੱਡ ਵੀ, ਕਿਧਰੇ ਭੱਜਦੀ ਨਹੀਂ ਹੈਗੀ ਇਹ।
ਭਾਈ ਦੀ ਤਾਂ ਮੈਨੂੰ ਵੀ ਪਤਾ ਨਹੀਂ ਦੀਦੀ, ਕੰਮ ਤਾਂ ਖਰਾਬ ਹੁੰਦਾ ਹੈ ਨਾ।
ਜੋ ਵੀ ਇਹ ਕਮਰੇ 'ਚ ਵੜਿਆ ਨਾ ਕਰ, ਤੈਨੂੰ ਦੇਖ ਕੇ ਤਾਂ ਪਹਿਲੀ ਨਹੀਂ ਰਾਜੀ ਹੈਗੀ ਇਹ। ਜਾ ਭੱਗ ਜਾ ਉੱਧਰ ਖੇਡ ਜਾ ਕੇ।
ਲੈ ਦੀਦੀ, ਮੈਂ ਕਦੋਂ ਰੋਕਿਆ ਵੀ ਮੇਰੇ ਕਮਰੇ 'ਚ ਨਾ ਆਓ?
ਰੋਕਿਆ ਹੀ ਐ, ਪਹਿਲਾਂ ਥਾਪੜਾ ਮਾਰਿਆ, ਹੁਣ ਕਹਿੰਦੀ ਬੈੱਡਾਂ ਤੇ ਕੁੱਦੀ ਜਾਂਦਾ।
ਹੁਣ ਜਵਾਕ ਨੂੰ ਰੋਕਣਾ ਤਾਂ ਹੈਗਾ, ਹੁਣ ਜੇ ਨਾ ਰੋਕਿਆ ਫਿਰ ਇਹ ਅੱਗੇ ਹੋਰ ਸ਼ੈਤਾਨੀ ਕਰੂਗਾ।
ਕੋਈ ਨਾ, ਕਿਧਰੇ ਨੀ ਸ਼ੈਤਾਨੀਆਂ ਕਰਦਾ। ਆ ਜਾ ਪੁੱਤਾ, ਇਹ ਤਾਂ ਹੀ ਕਰਦੀ ਹੁੰਦੀ ਐ, ਤੈਨੂੰ ਦੇਖ ਕੇ ਕਾਹਨੂੰ ਰਾਜੀ ਐ ਇਹ।
ਸਮਝਾਉਣਾ ਹੀ ਗੁਨਾਹ ਹੈ ਅੱਜ ਕੱਲ ਤਾਂ ਕਿਸੇ ਨੂੰ, ਕੋਈ ਫਾਇਦਾ ਨਹੀਂ।
ਮੰਜੇ ਤੇ ਕੱਪੜਾ ਸਿਉਣ ਵਾਲਾ ਸੀ।
ਦੇਖ ਲੈ ਮਾਂ, ਪਹਿਲਾਂ ਤਾਂ ਥਾਪੜਾ ਮਾਰਿਆ ਹੈ ਮੇਰੇ ਪੁੱਤ ਦੇ, ਹੁਣ ਕਮਰੇ 'ਚੋਂ ਬਾਹਰ ਕੱਢਤਾ, ਕਹਿੰਦੀ ਚਾਦਰ ਖਰਾਬ ਕਰੀ ਜਾਂਦਾ ਹੈ।
ਹਾਂ, ਅੱਛਾ,
ਨਾ ਚਾਦਰ ਦੁਬਾਰੇ ਸੈੱਟ ਹੋ ਜਾਂਦੀ, ਐਂ ਕਰਦੇ ਹੁੰਦੇ ਨੇ ਜਵਾਕ ਨਾਲ ਵਿਤਕਰਾ।
ਇਹ ਤਾਂ ਇਹ ਤਾਂ ਦਿਨੋਂ ਦਿਨ ਚੰਬਲਦੀ ਜਾਂਦੀ ਹੈ ਹਨੀ।
ਆਹੋ,
ਮੈਨੂੰ ਆਏ ਸੀ ਪੁੱਤ ਕਾਹਨੂੰ ਫਰਕ ਪਵੇ ਤੁਹਾਡੇ 'ਚ ਹਨਾ, ਕਾਹਨੂੰ ਲੜਾਈਆਂ ਕਰਨੀਆਂ ਨੇ।
ਮੈਂ ਤਾਂ ਫੇਰ ਵੀ ਮੰਮੀ ਚੁੱਪ ਕਰ ਗਈ ਸੀ ਪਹਿਲਾਂ ਵੀ ਚੱਲ ਥਾਪੜਾ ਮਾਰਿਆ ਫਿਰ ਕੀ ਹੋ ਗਿਆ, ਵੀ ਇਹਦਾ ਕਿਹੜਾ ਕੁਛ ਲੱਗਦਾ ਨਹੀਂ। ਆ ਦੇਖ ਲੈ ਹੁਣ ਕਹੀਂ ਕਰਤੂਤਾਂ ਕਰਦੀ ਫਿਰਦੀ ਹੈਗੀ ਐ। ਅੱਛਾ ਜਵਾਕ ਘਰੋਂ ਬਾਹਰ ਭੱਗ ਜੇ ਹੁਣ।
ਜੱਸੀ ਪੁੱਤ, ਮੈਂ ਤਾਂ ਐ ਸੋਚਦੀ ਆ ਤੁਸੀਂ ਲੜੋਗੀਆਂ, ਲੋਕ ਤਮਾਸ਼ਾ ਦੇਖਣਗੇ, ਸੌ ਸੌ ਗੱਲਾਂ ਬਣਾਉਂਦੇ ਆ ਲੋਕ।
ਮੈਂ ਲੜਦੀ ਸੀ ਨਾ, ਮੈਂ ਲੜਦੀ ਸੀ ਮੰਮੀ, ਹੁਣ ਜਵਾਕ ਨੇ ਤਾਂ ਚੌੜ ਵੀ ਕਰਨੀ ਆ ਭਾਈ, ਘਰੇ ਵੀ ਰਹੂਗਾ ਜੇ ਛੁੱਟੀਆਂ ਹੋ ਰਹੀਆਂ ਨੇ।
ਹਾਂ, ਇਹ ਤਾਂ ਚੌੜ ਕਰੂਗਾ। ਕੋਈ ਨਾ ਪੁੱਤ, ਜੇ ਕੁਛ ਕਹੇ ਤਾਂ ਅਸੀਂ ਗੁੱਸਾ ਨਾ ਕਰਿਆ ਕਰ, ਠੀਕ ਹੈ ਨਾ?
ਗੁੱਸਾ ਕਿਵੇਂ ਨਾ ਕਰੀਏ ਮੰਮੀ, ਹੁਣ ਸਮਝਾ ਦੇਂਗੀ ਤੂੰ।
ਉਹਨੂੰ ਮੈਂ ਸਮਝਾ ਦੂੰਗੀ, ਚੱਲ ਕੋਈ ਨਹੀਂ। ਹਾਂ,
ਪਹਿਲਾਂ ਦੀ ਪਹਿਲਾਂ ਥਾਪੜਾ ਮਾਰਿਆ, ਮੈਂ ਉਦੋਂ ਨਹੀਂ ਬੋਲੀ ਹੈਗੀ, ਚੁੱਪ ਕਰ ਗਈ।
ਫਿਰ ਜਵਾਕ ਨੇ ਤਾਂ ਖੇਡਣਾ ਹੀ ਆ ਹੁਣ, ਉਹ ਤਾਂ ਵਾਲਾ ਹੀ ਫਰਕ ਰੱਖਣ ਲੱਗ ਗਈ।
ਖੇਡਣਾ ਹੈ।
ਉਰੇ ਹੋ ਜਾ।
ਆਹ ਦੇਖ ਲੈ ਬਈ, ਤੇਰੇ ਘਰ ਵਾਲੀ ਕੀ ਕਰਤੂਤਾ ਕਰਦੀ ਐ। ਪਹਿਲਾਂ ਤਾਂ ਮੁੰਡੇ ਥੱਪੜ ਮਾਰਿਆ, ਹੁਣ ਕਮਰੇ ਚੋਂ ਬਾਹਰ ਕੱਢਤਾ, ਕਹਿੰਦੀ ਚਾਦਰ ਸੈੱਟ ਹੋ ਰਹੀ ਹੈਗੀ, ਖਰਾਬ ਕਰੀ ਜਾਂਦਾ ਹੈ।
ਉਹ ਭਾਬੀ ਤੁਸੀਂ
ਨਾ ਇਹਨੇ ਖੇਡਣਾ ਨਹੀਂ ਜਵਾਕ ਨੇ।
ਜਵਾਕ ਨੇ ਕਿਉਂ ਨਹੀਂ ਖੇਡਣਾ ਭਾਬੀ? ਖੇਡਣਾ ਜਵਾਕ ਨੇ। ਤੁਸੀਂ ਕਿਉਂ ਊਈਂ ਦੇਖੀ, ਜਵਾਕ ਤਾਂ ਹੋਏ ਜੀ ਹੋ ਜਾਂਦੇ ਨੇ ਭਾਬੀ ਜਵਾਕ।
ਫੇਰ ਮੈਂ ਨਾ ਮੈਂ ਲੜਦੀ ਆ ਬਈ, ਪਹਿਲਾਂ ਥਾਪੜਾ ਮਾਰਿਆ, ਮੈਂ ਉਦੋਂ ਨੀ ਚੁੱਪ ਕਰ ਗਈ, ਬੋਲੀ ਨਹੀਂ ਹੈਗੀ ਮੈਂ ਉਦੋਂ, ਮੈਂ ਚੱਲ ਕੋਈ ਨਾ, ਇਹਦਾ ਕਿਹੜਾ ਕੁਛ ਲੱਗਦਾ ਨਹੀਂ।
ਹੂੰ
ਹੁਣ ਕਮਰੇ ਚੋਂ ਬਾਹਰ ਕੱਢਤਾ, ਕਹਿੰਦੀ ਚਾਦਰ ਖਰਾਬ ਕਰੀ ਤਾਂ ਫੇਰ ਸੈੱਟ ਹੋ ਜਾਂਦੀ ਚਾਦਰ, ਕਿਹਨੂੰ ਲੱਗਦਾ ਦੋ ਮਿੰਟ ਲੱਗਦੇ।
ਵੇ ਮੁੰਡਿਆ, ਉਹਨੂੰ ਮਾੜਾ ਮੋਟਾ ਸਮਝਾ ਦੇ, ਉਹਨੇ ਕਈ ਵਾਰੀ ਕਰਤੀ ਹਰਕਤ।
ਉਹ ਮਾਂ, ਮੈਂ ਕਹੂੰ ਉਹਨੂੰ, ਆਪਾਂ ਕਾਹਨੂੰ ਜਵਾਕ ਪਿੱਛੇ।
ਹਾਂ,
ਭਾਬੀ ਤੂੰ ਕਿਉਂ ਗੁੱਸਾ ਕਰਦੀ ਆਂ? ਜਿੰਨਾ ਇਹ ਸੋਨੂੰ ਪਿਆਰਾ ਉਨਾ ਹੀ ਸਾਨੂੰ ਪਿਆਰਾ ਹੈ।
ਬਈ ਤੁਹਾਨੂੰ ਕਾਹਨੂੰ ਪਿਆਰਾ ਹੈ, ਮੈਨੂੰ ਪਿਆਰਾ ਹੈ, ਜਿੰਨਾ ਮੈਨੂੰ ਪਿਆਰਾ ਉਹਨਾਂ ਕਿਸੇ ਨੂੰ ਪਿਆਰਾ ਨਹੀਂ।
ਭਾਬੀ ਪਿਆਰਾ ਕਿਉਂ ਨਹੀਂ?
ਫਿਰ ਜੇ ਅਸੀਂ ਇੰਨੇ ਬੁਰੇ ਲੱਗਦੇ ਆ ਬਈ, ਅਸੀਂ ਘਰੋਂ ਵਗ ਜਾਂਦੇ ਆ।
ਲੈ
ਐਂ ਤਾਂ ਇਹਨੂੰ ਮੈਂ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ, ਊਂ ਝੜਕਤਾ ਹੋਣਾ।
ਹਾਂ
ਹੁਣ ਭਾਬੀ ਘਰੋਂ ਜਾਣ ਵਾਲੀ ਕੀ ਗੱਲ ਹੈ? ਹੁਣ ਜਵਾਕ ਇੱਕ ਤਾਂ ਜਵਾਕ ਹੈ ਘਰੇ, ਜੇ ਇਹਨੂੰ ਨਹੀਂ ਪਿਆਰ ਕਰਾਂਗੇ ਹੋਰ ਕਿਹਨੂੰ ਕਰਾਂਗੇ?
ਕਾਹਨੂੰ ਪੁੱਤ,
ਬਈ ਤੂੰ ਕਰਦਾ ਹੋਣਾ, ਚੱਲ ਤੇਰਾ ਭਤੀਜਾ ਹੈ, ਉਹ ਨਹੀਂ ਕਰਦੀ ਹੈਗੀ।
ਉਹਦਾ ਵੀ ਤਾਂ ਲੈ ਮਾਂ,
ਜੇ ਉਹ ਕਰਦੀ ਹੁੰਦੀ ਨਾ, ਉਹ ਬਾਹਰ ਨਾ ਕੱਢਦੀ, ਸੌ ਸੌ ਕੁਛ ਬੋਲਦੀ ਐ ਇਹਨੂੰ।
ਇੱਕ ਦਿਨ ਤਾਂ ਉਹਦੇ ਚਾਹ ਪਿੱਛੇ ਚਾਹ ਪਿੱਛੇ ਲੱਪੜ ਮਾਰਿਆ ਇੱਕ ਦਿਨ ਤਾਂ।
ਹਾਂ
ਮੈਂ ਜੇ ਉਹਦਾ ਕਸੂਰ ਹੋਇਆ ਮੈਂ ਉਹਨੂੰ ਕਹੂੰਗਾ।
ਹਾਂ ਪੁੱਤ, ਕਾਏ ਉਹਨੂੰ ਸਮਝਾ, ਚੰਗਾ ਨਹੀਂ ਲੱਗਦੇ ਲੜਦੀਆਂ। ਏਕਾ ਸੀ, ਅਗਲਾ ਕਹਿੰਦਾ ਹੁਣ ਇਹਨਾਂ ਦਾ ਏਕਾ ਰਹਿ ਗਿਆ, ਆ ਟੁੱਟ ਗਿਆ ਨਾ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਨੇ ਪੁੱਤ, ਨਾਲੇ ਲੋਕ ਤਾਂ ਘਰ ਪੜਵਾ ਕੇ ਖੁਸ਼ ਹੁੰਦੇ ਨੇਗੇ, ਲੋਕ ਕਦੋਂ ਰਾਜੀ ਆ?
ਨਾ ਹੁਣ ਮੰਮੀ ਐਂ ਦੱਸ, ਜਵਾਕ ਕਿੱਥੇ ਜਾਊਗਾ? ਉਹਦੇ ਕਮਰੇ 'ਚ ਹੀ ਬੈਠੂਗਾ ਵੀ ਸਾਰੇ ਕਮਰੇ 'ਚ ਬੈਠੂਗਾ, ਚੌੜ ਵੀ ਕਰੂਗਾ ਜਵਾਕ, ਇਹਨੂੰ ਕੀ ਪਤਾ ਹੋਣਾ।
ਹਾਂ ਹਾਂ, ਇਹਨੂੰ ਕੀ ਪਤਾ ਹੈ।
ਉਹ ਲੈ ਜਵਾਕ ਨੇ ਕਿੱਥੇ ਜਾਣਾ? ਲੈ ਇੰਨਾ ਤਾਂ ਜਿੰਨਾ ਜਿੰਨਾ ਇਹ ਸੋਨੂੰ ਪਿਆਰਾ ਇੰਨਾ ਹੀ ਫੇਰ ਸਾਨੂੰ ਪਿਆਰਾ, ਐਂ ਗੱਲ ਨਹੀਂ ਹੁੰਦੀ।
ਉਹਦੇ ਨਾਲ ਕਰ ਬਈ ਗੱਲ, ਤੈਨੂੰ ਤਾਂ ਮੈਂ ਕਹਿੰਦੀ ਵੀ ਨਹੀਂ, ਚੱਲ ਉਹਦੀ
ਉਹ ਕਰ ਲਾਂਗੇ ਭਾਬੀ,
ਚੱਲ ਕੋਈ ਨਾ ਪੁੱਤ, ਉਹਨੂੰ ਸਮਝਾ ਦੇ ਚੰਗਾ।
ਗਲਤੀ ਹੈਗੀ।
ਚਲ ਕੋਈ ਹੋ ਜਾਂਦੀਆਂ ਗਲਤੀਆਂ, ਇਹਨੂੰ ਵੀ ਕਿਹਾਗਾ ਮੈਂ ਵੀ ਤੂੰ ਵੀ ਸਮਝਦਾਰ ਰਹੇ, ਕੋਈ ਨਾ।
ਕੋਈ ਨਾ ਮੈਂ ਸਮਝਾ ਦਾਂਗੇ, ਤੂੰ ਕਾਹਨੂੰ ਊਈਂ ਖੂਨ ਗਰਮ ਕਰਿਆ।
ਪਹਿਲਾਂ ਤਾਂ ਚਾਹ ਘਰ ਨੂੰ ਕਿਹਾ ਮੈਂ, ਚਾਹ ਕਰਕੇ ਦੇ ਦੇ, ਮੈਂ ਸਫਾਈ ਕਰੀ ਜਾਂਦੀ ਸੀ, ਥਾਪੜਾ ਮਾਰਿਆ, ਮੈਥੋਂ ਨੀ ਕਹਿੰਦੀ ਚਾਹ ਬਣਦੀ ਹੈਗੀ।
ਅੱਛਾ
ਇਹ ਰੋਣ ਲੱਗ ਗਿਆ ਵਿਚਾਰਾ ਆ ਕੇ ਮੇਰੇ ਕੋਲ।
ਹੂੰ ਕੋਈ ਨਾ, ਇਹਨੂੰ ਤਾਂ ਅੱਜ ਉਹ ਲਿਆ ਦਾਂਗੇ ਚੀਜ਼ੀ, ਕੋਈ ਗੱਲ ਨਹੀਂ।
ਚੱਲ ਕੋਈ ਨਾ, ਆਪੇ ਸਮਝਾ ਦੂਗਾ ਮੁੰਡਾ, ਠੀਕ ਹੈ ਨਾ?
ਉਹ ਕੋਈ ਨਾ ਕੋਈ ਨਾ।
ਹਾਂ, ਗੁੱਸਾ ਨਾ ਕਰਿਆ ਕਰ।
ਇੰਨਾ ਵਿਤਕਰਾ ਤਾਂ ਨਹੀਂ ਕਰਦੇ ਹੁੰਦੇ ਮਾਂ।
ਇੱਕ ਗੱਲ ਉਹ ਭਾਬੀ ਬਿਖਤਰਾ ਬਿਖਤਰਾ ਕਰਨ ਵਾਲੀ ਇਹ ਚ ਕੀ ਗੱਲ ਹੈ? ਨਾਲੇ ਮੇਰੀ ਗੱਲ ਸੁਣ, ਜੇ ਇਹਨੂੰ ਪਿਆਰ ਕਰਦੇ ਆ ਕਿਸੇ ਟਾਈਮ ਭਾਈ ਮੈਥੋਂ ਵੀ ਝਿੜਕਿਆ ਜਾ ਸਕਦਾ ਹੈ।
ਐਂ ਤਾਂ ਪੁੱਤ ਕੋਈ ਗੱਲ ਨਹੀਂ, ਝਿੜਕਾ ਜਾਂਦਾ ਹੀ ਆ, ਆਪਦਾ ਹੀ ਜਵਾਕ ਹੈ।
ਐਂ ਤਾਂ ਮੈਂ ਪਹਿਲਾਂ ਵੀ ਨੀ ਗੁੱਸਾ ਕਰਿਆ ਵੀ ਚੱਲ ਥਾਪੜਾ ਮਾਰਿਆ, ਚੱਲ ਕੋਈ ਨਾ। ਹੁਣ ਫੇਰ ਹੁਣ ਕ- ਕਮਰੇ ਚੋਂ ਬਾਹਰ ਕੱਢ ਤਾਂ ਫਿਰ ਮੈਂ ਕੀ ਕਰਾਂ? ਹੁਣ ਬੋਲੂੰਗੀ ਮੈਂ ਤੱਕ ਕੇ।
ਕੋਈ ਨਾ, ਜੇ ਤੈਨੂੰ ਜੇ ਉਹਨੇ ਕਮਰੇ ਚੋਂ ਬਾਹਰ ਕੱਢੇ ਫਿਰ ਉਹਦੇ ਲਾਵਾਂਗੇ ਛਿੱਤਰ। ਐਂ ਕਾਹਨੂੰ ਤੂੰ ਆਪਦਾ ਖੂਨ ਮਚਾਈ ਜਾਨੀ ਐ?
ਚੱਲ ਕੋਈ ਨਾ ਪੁੱਤ, ਤੂੰ ਸਮਝਾ ਦੇ, ਇਹ ਤਾਂ ਨਿਆਣੀਆਂ ਸਿਆਣੀਆਂ ਨੇ, ਚਲ ਕੋਈ ਗੱਲ ਨਹੀਂ ਹਨਾ।
ਕੋਈ ਨਾ, ਤੂੰ ਕਾਹਨੂੰ ਖੂਨ ਮਚਾਇਆ?
ਹਾਂ
ਆ ਵੀ ਆਪਾਂ ਬਾਹਰ ਹੀ ਗੇੜਾ ਦੇ ਕੇ ਆਈਏ।
ਬਸ ਆਪੇ ਸਮਝਾ ਦੂਗਾ।
ਇਹ ਇਹਦਾ ਤਾਂ ਮੈਨੂੰ ਪਤਾ ਹੈ ਬਥੇਰਾ ਪਿਆਰ ਕਰਦਾ ਹੈ, ਪਰ ਉਹ ਹੈਗੀ ਹੈ ਜਹੀ ਜੀ ਦੇਖ।
ਹੋਰ ਇਹ ਤਾਂ ਮੂੰਹ ਦੀ ਗਾਲੀ ਦਿੰਦਾ ਗਾ, ਐਡਾ ਸਿਆਣਾ ਗਾ।
ਹਾਂ ਚਲੋ ਇਹ ਤਾਂ ਭਤੀਜਾ ਹੈ, ਇਹ ਤਾਂ ਖੂਨ ਵੀ ਮੱਚੂਗਾ ਭਾਈ, ਉਹਦਾ ਥੋੜੀ ਮੱਚੂਗਾ, ਉਹਦਾ ਕੀ ਲੱਗਿਆ ਮੇਰਾ ਜਵਾਕ।
ਹਾਂ ਚੱਲ ਕੋਈ ਨਾ, ਮੈਂ ਵੀ ਸਮਝਾਉਂਗੀ ਉਹਨੂੰ।
ਹਾਂ
ਉਹਨਾਂ ਨੂੰ ਪਤਾ ਕੀ ਆ ਪੁੱਤ, ਇੰਨੀ ਕੁ ਗੱਲ ਤੋਂ ਮਨਾਂ 'ਚ ਫਰਕ ਪੈ ਗਏ, ਮੁੜ ਕੇ ਜੁੜਨੇ ਨਹੀਂ।
ਜਵਾਕਾਂ ਪਿੱਛੇ ਤਾਂ ਪੈਂਦੀ ਨੇ ਮੰਮੀ ਹੁਣ। ਜੇ ਜਵਾਕ ਨਾਲ ਵਿਤਕਰਾ ਕਰੂਗੀ ਬਈ ਮੇਰਾ ਤਾਂ ਫਿਰ ਮੇਰੀ ਕੀ ਲੱਗੀ, ਜਦੋਂ ਮੇਰਾ ਜਵਾਕ ਨਹੀਂ ਉਹਦਾ ਕੁਛ ਲੱਗਿਆ।
ਹਾਂ ਜਵਾਕਾਂ ਵਿੱਚ ਜਦੋਂ ਉਹਦੇ ਹੋ ਗਏ ਨਾ, ਫਿਰ ਪਤਾ ਲੱਗੂ ਉਹਨੂੰ ਵੀ ਜਵਾਕ ਕੀ ਚੀਜ਼ ਹੁੰਦੀ ਆ।
ਆਹੋ ਹਾਂ, ਜਦੋਂ ਮੈਂ ਝਿੜਕਿਆ ਕਰੂ ਉਹਨੂੰ ਫੇਰ ਪਤਾ ਲੱਗੂ ਵੀ ਹਾਂ।
ਹਾਂ ਵੀ ਜਵਾਕ ਦੀ ਝਿੜਕ ਕੀ ਹੁੰਦੀ ਆ।
ਦੇਖ ਆਪਦੇ ਤੇ ਲਾ ਕੇ ਦੇਖੇ ਬੰਦਾ।
ਚੱਲ ਕੋਈ ਨਾ, ਤੂੰ ਗੁੱਸਾ ਨਾ ਕਰ, ਤੂੰ ਕੰਮ ਧੰਦਾ ਕਰ ਜਾਂ ਕਰ ਲੋ, ਨਿਮੇੜ ਲੋ ਰੋਟੀ ਟੱਕ ਦਾ।
ਮੈਂ ਤਾਂ ਕਰੀ ਜਾਂਦੀ ਸੀ, ਕਰਦੀ ਆ,
ਹਾਂ ਚੱਲ ਕੋਈ ਨਾ, ਬੋਲੀ ਨਾ ਹੁਣ ਤੂੰ।
ਮੈਂ ਨਹੀਂ ਬੋਲਦੀ ਹੈਗੀ ਹੁਣ।
ਆਹੋ ਲੈ, ਮਾੜੀ ਮਾੜੀ ਗੱਲ ਤੋਂ ਉਹਨੇ ਜਵਾਕ ਨੂੰ ਝਿੜਕਤਾ, ਉਹਨੇ ਐਂ ਕਰਤਾ, ਐਨੀ ਇੰਨੀ ਗੱਲ ਤੇ ਫਰਕ ਪਾਈ ਜਾਂਦੀਆਂ ਨੇ। ਉਹ ਵੀ ਕਮਲੀ ਆ ਵੀ ਤੂੰ ਜਵਾਕ ਨੂੰ ਝਿੜਕਦੀ ਕਿਉਂ ਐ? ਉਹ ਕਹਦੇ ਪੁੱਤ ਇੱਕ ਪਾਸੇ ਹੋ ਕੇ ਬਹਿ ਜਾ। ਪਰ ਜਦੋਂ ਆਪਦੇ ਨਹੀਂ ਹੈਗਾ, ਦੂਜੇ ਨੂੰ ਤਾਂ ਅਗਲਾ ਝਿੜਕ ਹੀ ਦਿੰਦਾ ਗਾ। ਸਮਾਂ ਹੀ ਇਹ ਜਿਹਾ ਆ ਗਿਆ। ਚੱਲ ਆਪੇ ਸਮਝ ਜਾਣਗੀਆਂ ਹੌਲੀ ਹੌਲੀ।
ਕੀ ਕਰੀ ਇੰਨੀ ਹੈ ਪ੍ਰੀਤ?
ਦਰਾਜ ਜੀ ਦੀ ਸਫਾਈ ਕਰੀ ਇਹਦੀ।
ਅੱਜ ਕੀ ਗੱਲ ਹੋਈ ਹੈ? ਤੂੰ ਜਵਾਕ ਦੇ ਕਿਉਂ ਮਾਰਿਆ? ਨਾਲੇ ਉਹਨੂੰ ਕਮਰੇ ਚੋਂ ਬਾਹਰ ਕਾਹਤੋਂ ਕੱਢਿਆ ਪ੍ਰੀਤ?
ਤੁਸੀਂ ਵੀ ਉਹਦੇ ਪਿੱਛੇ ਲੱਗ ਗਏ, ਭਾਬੀ ਨੇ ਤੁਹਾਡੀ ਨੇ ਭਰਤੇ ਹੋਣੇ ਕੰਨ ਤੁਹਾਡੇ।
ਉਹ ਮੈਂ ਪਿੱਛੇ ਨਹੀਂ ਲੱਗਿਆ, ਮੈਂ ਤੈਨੂੰ ਗੱਲ ਪੁੱਛੀ ਆ ਕੇ।
ਮੈਂ ਨਹੀਂ ਮਾਰਿਆ ਕਿਸੇ ਦੀ। ਮੈਨੂੰ ਯੂਵੀ ਨੇ ਆ ਕੇ ਸਵੇਰੇ ਕਿਹਾ, ਕਹਿੰਦਾ ਚਾਚੀ ਚਾਹ ਬਣਾ ਦਿਓ। ਮੈਂ ਕਿਹਾ ਪੁੱਤ ਮੈਂ ਬਣਾ ਦਿੰਨੀ ਆ, ਮੈਂ ਸ਼ੀਸ਼ੇ ਸਾਫ਼ ਕਰੀ ਜਾਂਦੀ ਸੀ, ਮੈਂ ਇੱਕ ਮਿੰਟ ਬਹਿ ਜਾ। ਉਹ ਹਿੰਡ ਕਰੀ ਗਿਆ, ਹਿੰਡ ਕਰੀ ਗਿਆ। ਮੈਂ ਪੁੱਤ ਬਹਿ ਜਾ ਇੱਕ ਵਾਰੀ, ਮੈਂ ਸਿਰਫ ਇੰਨਾ ਕੁ ਭੱਜ ਕੇ ਪਈ ਆ ਉਹਨੂੰ। ਆਪ ਆਪਦੀ ਮਾਂ ਨੂੰ ਜਾ ਕੇ ਕਹਿੰਦਾ ਥੱਪੜ ਮਾਰਿਆ। ਤੁਹਾਨੂੰ ਲੱਗਦਾ ਮੈਂ ਥੱਪੜ ਮਾਰੂ ਉਹਦੇ? ਤੇ ਨਾਲੇ ਆਹ ਵੀ ਕਮਰੇ ਚੋਂ ਕੱਢਤਾ। ਆ ਮੈਂ ਚਾਦਰ ਬੈੱਡ ਸ਼ੀਟ ਸਹੀ ਕਰੀ ਜਾਂਦੀ ਸੀ, ਇੱਥੇ ਨਾ ਜੰਪ ਕਰਨ ਲੱਗ ਗਿਆ, ਕੁੱਦਣ ਲੱਗ ਗਿਆ। ਮੈਂ ਕਿਹਾ ਪੁੱਤ ਚਾਦਰ ਖਰਾਬ ਹੁੰਦੀ ਆ ਤੇਰੀ, ਅਹ, ਉਹਨੇ ਆਉਣਾ, ਭੂਆ ਨੇ ਆਉਣਾ, ਨਾਲ ਫੁੱਫੜ ਨੇ।
ਹੁਣ ਭਾਬੀ ਤਾਂ ਐਡੀ ਗੱਲ ਬਣਾਈ ਬੈਠੀ ਹੈ। ਉੱਥੇ ਮੰਮੀ ਹੁੰਦੇ ਮੈਨੂੰ ਕਹਿੰਦੀ ਐਂ ਕਰਤਾ ਭਾਈ ਤੁਸੀਂ ਮੈਨੂੰ ਮੇਰੇ ਮੁੰਡੇ ਨੂੰ ਕਮਰੇ ਚੋਂ ਬਾਹਰ ਕੱਢਦੇ ਹੋ। ਮੈਂ ਕਿਹਾ ਜਿੰਨਾ ਇਹ ਤੈਨੂੰ ਪਿਆਰਾ ਹੈ, ਉਨਾ ਹੀ ਸਾਨੂੰ ਪਿਆਰਾ ਹੈ।
ਮੈਨੂੰ ਵੀ ਇੰਨਾ ਕੁਛ ਬੋਲ ਕੇ ਗਈ, ਅਸੀਂ ਤੁਹਾਡੇ ਕਮਰੇ 'ਚ ਨਹੀਂ ਵੜਦੇ, ਤੂੰ ਮੇਰੇ ਪੁੱਤ ਨੂੰ ਦੇਖ ਕੇ ਨਹੀਂ ਰਾਜੀ। ਕਿਸੇ ਦਾ ਕਿੰਨਾ ਮਰਜ਼ੀ ਕਰ ਲਓ, ਕੋਈ ਨਹੀਂ ਗੁਣ ਪਾਉਂਦਾ।
ਉਹ ਨਾਲੇ ਆਪਣੇ ਕਿਹੜਾ ਪ੍ਰੀਤ ਕੋਈ ਜਵਾਕ ਹੈ, ਇੱਕ ਘਰ 'ਚ ਜਵਾਕ ਹੈ, ਆਪਾਂ ਤਾਂ ਉਸੇ ਦਾ ਕਰਾਂਗੇ।
ਨਾਲੇ ਦੱਸ ਮੈਂ ਕਿਉਂ ਮਾਰੂੰਗੀ ਜਵਾਕ ਦੇ? ਮੇਰਾ ਕੀ ਦੁਸ਼ਮਣ ਹੈ ਉਹ ਕੋਈ ਵੀ ਮੈਂ ਤਾਂ ਉਹ ਤੇ ਗੁੱਸਾ ਕੱਢੂੰਗੀ? ਇਹ ਤਾਂ ਪਤਾ ਨਹੀਂ ਕਾਹਤੋਂ ਦਿਲ 'ਚ ਖਾ ਰੱਖੀ ਫਿਰਦੇ ਆ ਭਾਬੀ।
ਹੁਣ ਭਾਬੀ ਨੂੰ ਕੌਣ ਸਮਝਾਵੇ ਯਾਰ ਪ੍ਰੀਤ, ਉਹੀ ਗੱਲਾਂ ਨੇ। ਹੁਣ ਮੈਂ ਤਾਂ ਚਲੋ ਉੱਥੇ ਕਿਹਾ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਨਾਲੇ ਉਹ ਤਾਂ ਜਵਾਕ ਹੈ, ਉਹਨੂੰ ਕੀ ਪਤਾ ਚੰਗੇ ਮਾੜੇ ਦਾ। ਉਹਨੂੰ ਤਾਂ ਉਹਨੇ ਤਾਂ ਉਹਨੂੰ ਤਾਂ ਭਾਬੀ ਝਿੜਕ ਦਿੰਦੀ ਆ, ਉਹ ਤਾਂ ਬੇਬੇ ਕੋਲੇ ਜਾ ਕੇ ਐਡੀ ਗੱਲ ਬਣਾ ਕੇ ਕਹਿ ਦਿੰਦਾ।
ਉਹਨਾਂ ਨੇ ਨਾ ਮੁੰਡਾ ਵੀ ਆਪਦਾ ਆਪਦੇ ਵਰਗੇ ਹੀ ਬਣਾ ਰੱਖਿਆ, ਸੱਚ ਤਾਂ ਜਮਾ ਨਹੀਂ ਬੋਲਦਾ, ਝੂਠੇ ਬੋਲਦਾ।
ਚੱਲ ਕੋਈ ਨਾ ਪ੍ਰੀਤ, ਮੁੰਡਾ ਉਹਨਾਂ ਕੱਲਾਂ ਦਾ ਨਹੀਂ, ਆਪਣਾ ਵੀ ਹੈ।
ਪਤਾ ਹੈ ਮੈਨੂੰ ਆਪਣਾ ਵੀ ਹੈ।
ਫਿਰ ਤੂੰ ਹੀ ਗੁੱਸਾ ਨਾ ਕਰਿਆ ਕਰ, ਕੋਈ ਗੱਲ ਨਹੀਂ। ਜੇ ਭਾਬੀ ਤੈਨੂੰ ਬੋਲੂਗੀ ਤੂੰ ਦੋ ਮਿੰਟ ਚੁੱਪ ਕਰ ਜੀ।
ਮੈਂ ਤਾਂ ਕਾਹਨੂੰ ਗੁੱਸਾ ਕਰਦੀ ਆ, ਮੈਂ ਤਾਂ ਕੁਝ ਬੋਲੀ ਵੀ ਨਹੀਂ।
ਕੋਈ ਨਾ, ਮੈਂ ਆਪੇ ਸਮਝਾ ਦੂੰ। ਕਦੋਂ ਆਉਣਗੇ Lovepreet ਹੋਰੀ?
ਆਉਣ ਵਾਲੀ ਹੋਣੇ। ਲਿਆਂਦਾ ਸਾਰਾ ਸਮਾਨ ਤੁਸੀਂ?
ਸਮਾਨ ਤਾਂ ਲਿਆਂਦਾ, ਉੱਥੇ ਰਸੋਈ 'ਚ ਪਿਆ, ਠੰਡਾ ਫਰਿੱਜ 'ਚ ਧਰਤਾ।
ਚਲੋ ਫਿਰ ਮੈਂ ਵੀ ਸਬਜ਼ੀ ਸੁਬਜੀ ਬਣਾਵਾਂ ਜਾ ਕੇ।
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਦੇਖੀ ਉਹ ਆਉਣਗੇ ਦੋਨੇ ਜਾਣੇ, ਹੁਣ ਭਾਬੀ ਮੂੰਹ ਫਲਾਈ ਫਿਰਦੀ ਹੈ।
ਮੈਨੂੰ ਪਤਾ ਉਹਨਾਂ ਨੇ ਦੀਦੀ ਕੋਲੇ ਵੀ ਗੱਲ ਕਰਨੀ ਆ। ਦੀਦੀ ਦੱਸ ਕੀ ਸੋਚਣਗੇ ਮੇਰੇ ਬਾਰੇ।
ਉਹ ਨਾਲੇ ਐਂ ਚੰਗਾ ਥੋੜ੍ਹੀ ਲੱਗਦਾ ਹੈ, ਬੰਦਾ ਚਾਰ ਪੰਜ ਮਹੀਨੇ ਬਾਅਦ ਆਉਂਦਾ, ਛੇ ਮਹੀਨੇ ਬਾਅਦ, ਹੈਂ। ਕਿੱਥੇ ਤਾਂ ਉਹ ਖੁਸ਼ ਟੱਬਰ ਨੂੰ ਦੇਖਣ ਆ ਕੇ ਚਾਰ ਗੱਲਾਂ ਕਰਨ, ਕਿੱਥੇ ਉਹ ਉਹਦਾ ਤਾਂ ਨਾਲੇ ਤੈਨੂੰ ਪਤਾ ਹੈ ਮੂੰਹ ਮਰੋੜ ਕੇ ਪੈ ਜਾਂਦੀ ਹੈ ਨਾ, ਕਿਸੇ ਨੂੰ ਲੜੀ ਕਿਸੇ ਹੋਰ ਨਾਲ ਹੁੰਦੀ ਹੈ, ਅਮ ਦਿਖਾਈ ਗੁੱਸਾ ਕਿਸੇ ਹੋਰ ਨੂੰ ਜਾਂਦੀ ਹੁੰਦੀ ਹੈ।
ਨਾਲੇ ਉਹਨਾਂ ਨੇ ਤਾਂ ਕੁਝ ਕਰਨਾ ਵੀ ਨਹੀਂ, ਉਹਨਾਂ ਨੂੰ ਤਾਂ ਬਹਾਨਾ ਲੱਭ ਗਿਆ ਹੋਣਾ। ਕੰਮ ਵੀ ਸਾਰੇ ਮੈਨੂੰ ਹੀ ਕਰਨੇ ਪੈਣਗੇ।
ਚੱਲ ਕੋਈ ਨਾ, ਕੰਮ ਤੇਰੇ ਨਾਲ ਮੈਂ ਕਰਾ ਦੂੰ, ਤੂੰ ਬਸ ਜੇ ਭਾਬੀ ਕੁਛ ਬੋਲੂਗੀ ਤੂੰ ਬੋਲੀ ਨਾ।
ਗਰਮੀ ਬਹੁਤ ਹੈ ਜੀ, ਰੋਟੀਆਂ ਪਤਾ ਕਿੰਨੀਆਂ ਹੋਣਗੀਆਂ, ਕਿਵੇਂ ਪਕਾਉਂਗੀ ਮੈਂ ਇੰਨੀ ਗਰਮੀ 'ਚ।
ਕੋਈ ਨਾ, ਤੂੰ ਬੇਲ ਬੇਲ ਪਾਈ ਚੱਲੀ, ਮੈਂ ਰਾੜੀ ਚੱਲੂ।
ਭਾਬੀ ਤਾਂ ਤੁਹਾਡੀ ਕੋਲੇ ਵੀ ਨਹੀਂ ਲੱਗਦੀ ਹੁੰਦੀ।
ਫਿਰ ਹੁਣ ਕੀ ਕਰੀਏ ਪ੍ਰੀਤ, ਜਦੋਂ ਉਹਦਾ ਦਿਮਾਗ ਹੀ ਇੰਨਾ ਕੁ ਹੈ।
ਦਿਮਾਗ ਨਹੀਂ ਹੈਗਾ ਇੰਨਾ ਕੁ, ਚਲਾਕੀਆਂ ਕਰਦੀ ਹੈ ਮੇਰੇ ਨਾਲ।
ਚੱਲ ਕੋਈ ਨਾ, ਕਰੀ ਜਾਣ ਦੇ ਚਲਾਕੀਆਂ। ਚੱਲ ਮੇਰੀ ਗੱਲ ਸੁਣ, ਆਟਾ ਗੁੰਨ ਲੈ, ਨਾਲੇ ਪੁੱਛ ਲਈ ਲਵਪ੍ਰੀਤ ਨੂੰ ਕਦੋਂ ਕੁ ਆਊਗੀ। ਚੰਗਾ, ਮੈਂ ਮਾੜਾ ਜਿਹਾ ਬਾਹਰ ਜਾ ਕੇ ਆਉਣਾ, ਮੈਨੂੰ ਫੋਨ ਕਰਦੀ ਜੇ ਪਹਿਲਾਂ ਆ ਗਈ।
ਠੀਕ ਹੈ।
ਕੁੜੇ ਜੱਸੀ, ਕੰਮ ਨਿਮੇੜ ਲਿਆ?
ਹਾਂ ਮੰਮੀ। ਹੋਰ ਸਫਾਈ ਸਫੂਈ ਕਰਤੀ ਸਾਰੀ ਤੇ ਸਬਜ਼ੀ ਉਹ ਬਣਾ ਦੂਗੀ ਪ੍ਰੀਤ, ਇੱਧਰ ਸਾਰੀ ਸਫਾਈ ਮੈਂ ਕਰਤੀ।
ਓਹੋ, ਨਾਲ ਲਾ ਕੇ ਬਣਵਾ ਦੇਗਾ ਨਾ।
ਨਾਲ ਲਾ ਕੇ ਬਣਵਾ ਦੇ ਮੰਮੀ, ਦਾਮ ਚੜ ਗਿਆ। ਕਿਹੜੇ ਵੇਲੇ ਦੀ ਲੱਗੀ ਆ, ਜਦੋਂ ਤੁਸੀਂ ਨੇ ਕਿਹਾ ਨਾ ਉਹਦੀ ਇੱਕ ਮਿੰਟ ਨਹੀਂ ਬੈਠੀ, ਹੁਣ ਬੈਠੀਆਂ ਪੰਜ ਮਿੰਟ ਹੋਏ ਨੇ।
ਫੇਰ ਕਿੱਡੀ ਕੁ ਗੱਲ ਹੈਗੀ ਆ, ਸਫਾਈ ਹੋ ਗਈ ਨਾ, ਰੋਟੀ ਰੋਟੀ ਬਣਵਾ ਦੇ, ਸਬਜ਼ੀਆਂ ਦੋ ਬਣਾਉਣੀਆਂ ਨੇ।
ਮੰਮੀ ਬਣਵਾ ਦੂੰ, ਸਾਰੀ ਸਫਾਈ ਵੀ ਮੈਂ ਕੀਤੀ ਹੈ, ਕਰ ਲੂਗੀ ਹੁਣ ਆਪੇ।
ਕੁੜੀ ਪਰਾਉਣੇ ਨੇ ਆਉਣਾਗਾ, ਅੱਜ ਤੱਕ ਕਰਾ ਦੇ।
ਕੋਈ ਨਾ ਕਰਵਾ ਦੂੰਗੀ, ਫਿਰ ਰੋਟੀ ਬਣਵਾ ਦੂੰਗੀ, ਸਬਜ਼ੀ ਰੱਖ ਦੂਗੀ।
ਨਾਲੇ ਮੇਰੀ ਗੱਲ ਸੁਣ, ਬਿਸਤਰਾ ਬੁਸਤਰਾ ਵਧੀਆ ਕੱਢ ਕੇ ਰੱਖ ਦੇ,
ਹਾਂ। ਕਿਹੜਾ ਬਿਸਤਰਾ?
ਪ੍ਰਾਹੁਣੇ ਨੇ ਆਉਣਾ ਹੈ।
ਪੰਜ ਸਾਲ ਹੋ ਗਏ ਮੰਮੀ ਮੇਰੇ ਬਿਸਤਰੇ ਉਹ ਕਰਦੀ ਨੂੰ, ਮੈਨੂੰ ਮੇਰੇ ਕੋਲ ਤਾਂ ਇੱਕ ਬਿਸਤਰਾ ਨਹੀਂ ਹੈਗਾ ਹੁਣ ਭਾਈ, ਉਹਨੂੰ ਕਹਿ ਦੋ ਕੱਢ ਦੂਗੀ।
ਕੁੜੇ ਸਰੀਕੇ ਕਾਹਤੋਂ ਕਰਦੀ ਐ?
ਮੰਮੀ ਇਸ ਤਰੀਕੇ ਕਰਦੀਆਂ ਤੂੰ ਤੁਹਾਨੂੰ ਆਪ ਨੂੰ ਪਤਾ ਨਹੀਂ, ਪੰਜ ਸਾਲ ਹੋ ਗਏ, ਜਦੋਂ ਵੀ ਕੋਈ ਰਿਸ਼ਤੇਦਾਰ ਆਉਂਦਾ ਮੈਂ ਕੱਢ ਕੇ ਦਿੰਨੀ ਆ ਬਿਸਤਰਾ।
ਤੇ ਹੋਰ
ਆ ਭਾਂਡੇ ਭੁੰਡੇ ਸਾਰੇ ਮੇਰੇ ਲੱਗੇ ਹੋਏ ਨੇ, ਉਹਦਾ ਮੈਡਮ ਦਾ ਇੱਕ ਬਿਸਤਰਾ ਵੀ ਨਹੀਂ ਹੈਗਾ, ਨਾ ਭਾਂਡਾ ਹੈਗਾ, ਹੁਣ ਉਹ ਆਪ ਕੱਢ ਲੇ।
ਪੁੱਤ ਮੇਰੀ ਗੱਲ ਸੁਣ, ਜੇ ਆਪਾਂ ਸਾਰੇ ਭਾਂਡੇ ਕੱਢ ਕੇ ਰੱਖਤੇ, ਉਹਦੇ ਵੀ ਤੇਰੇ ਵੀ, ਫਿਰ ਸਾਰੇ ਮਾਂਜਣ ਵਾਲੇ ਹੋ ਜਾ ਕਰਨਗੇ, ਕੰਮ ਵੱਧਦਾ।
ਫਿਰ ਹੁਣ ਤਾਂ ਮੰਮੀ ਮੇਰੇ ਕੋਲ ਇੱਕ ਬਿਸਤਰਾ ਵੀ ਨਹੀਂ ਹੈਗਾ, ਜਾਂ ਤਾਂ ਤੁਸੀਂ ਕੱਢ ਦੋ, ਤੁਹਾਡੇ ਕੋਲ ਹੋਊਗਾ, ਜਾਂ ਉਹਨੂੰ ਕਹਿ ਦੋ ਉਹ ਕੱਢ ਦੂਗੀ।
ਮੇਰੇ ਤਾਂ ਭਾਈ ਸਾਰੇ
ਮੇਰੇ ਕੋਲ ਹੈ ਹੀ ਨਹੀਂ, ਜਦੋਂ ਸਾਰੇ ਤਾਂ ਲੱਗੇ ਪਏ ਨੇ, ਪੁਰਾਣੇ ਲੈ ਲਿਓ।
ਮੇਰੇ ਵੀ ਸਾਰੇ ਮੇਰੇ ਵੀ ਸਾਰੇ ਲੱਗੇ ਹੋਏ ਨੇਗੇ, ਠੀਕ ਹੈ।
ਫਿਰ ਉਹ ਤੁਹਾਡੇ ਤਾਂ ਲੱਗੇ ਹੋਏ ਨੇ, ਮੇਰੇ ਵੀ ਲੱਗੇ ਹੋਏ ਨੇ, ਉਹਦੇ ਤਾਂ ਪਏ ਨੇ ਨਵੇਂ, ਉਹਨੇ ਤਾਂ ਪੇਟੀ ਨੂੰ ਹਵਾ ਵੀ ਨਹੀਂ ਲਵਾਈ ਕਦੇ, ਆਪੇ ਕੱਢ ਲੂਗੀ।
ਜ ਜਦੋਂ ਕੋਈ ਉਹਦਾ ਰਿਸ਼ਤੇਦਾਰ ਆਉਂਦਾਗਾ, ਆਪਾਂ ਨੂੰ ਕਹਿੰਦੀ ਆ, ਉਹ ਆਪਦੀ ਪੇਟੀ ਚੋਂ ਕੱਢ ਕੇ ਉਹਦੀ ਦੇ ਦਿੰਦੀ ਆ। ਹੁਣ ਤੈਨੂੰ ਮੈਂ ਕਹਿੰਦੀ ਆ,
ਫਿਰ ਹੁਣ ਫਿਰ ਹੁਣ ਕੀ ਹੁੰਦਾ, ਮੈਂ ਆਈ ਵਾਰ ਲਵਪ੍ਰੀਤ ਨੂੰ ਕੱਢ ਕੇ ਦਿੰਨੀ ਆ, ਜੇ ਹੁਣ ਉਹ ਦੇ ਦੂਗੀ ਫਿਰ ਕੀ ਹੋ ਜਾਊਗਾ?
ਬਸ ਭਾਈ ਮੈਂ ਸੁਣ ਲਈਆਂ ਸਾਰੀਆਂ ਗੱਲਾਂ, ਸਾਰੀਆਂ ਸਰੀਕਾ ਕਰ ਦੂੰ।
ਸਰੀਕਾ ਸਰੂਕਾ ਮੰਮੀ ਕੋਈ ਨਹੀਂ ਕਰਦੀ, ਜਾਂ ਮੇਰੀ ਪੇਟੀ ਪੇਟੀ ਫਰੋਲ ਲਓ, ਦੂਜੇ ਕਿੰਨੇ ਕੇ ਬਿਸਤਰੇ ਨੇ, ਸਾਰੇ ਲਾਈ ਬੈਠੀ ਆ।
ਚੱਲ ਇਹ ਵੀ ਗੱਲ ਠੀਕ ਹੈ, ਉਹਨੂੰ ਕਹਿ ਦਿੰਨੀ ਆ, ਉਹਨੇ ਵੀ ਨਹੀਂ ਕੋਈ ਬਿਸਤਰਾ ਕੱਢਿਆ ਹਜੇ ਤੱਕ। ਪ੍ਰਾਹੁਣਾ ਆਊਗਾ ਫਿਰ ਵੀ ਪ੍ਰਾਹੁਣੇ ਵਾਸਤੇ ਤਾਂ ਨਵਾਂ ਬਿਸਤਰਾ ਚਾਹੀਦਾ ਆ, ਕੁੜੀ ਤਾਂ ਚੱਲ ਇਹ ਪੁਰਾਣੇ 'ਚ ਵੀ ਪੈ ਜੂਗੀ। ਕਹਿ ਦਿੰਨੀ ਆ ਉਹਨੂੰ ਪ੍ਰੀਤ ਨੂੰ। ਕੁੜੇ ਪ੍ਰੀਤ,
ਆਹੋ ਮੰਮੀ, ਨਾਲੇ ਉਹਦੀ ਕਿਹੜਾ ਕੁਛ ਲੱਗਦੀ ਨਹੀਂ, ਜੇ ਮੇਰੀ ਨਣਦ ਲੱਗਦੀ ਹੈ Lovepreet, ਉਹਦੀ ਵੀ ਤਾਂ ਨਣਦ ਲੱਗਦੀ ਹੋਈ ਐ।
ਹਾਂ ਪੁੱਤ, ਇਹ ਗੱਲ ਤਾਂ ਸਿਆਣੀ ਐ, ਰਿਸ਼ਤੇਦਾਰ ਤਾਂ ਸਾਂਝਾ ਹੀ ਹੁੰਦਾ, ਨਣਦ ਤੇਰੀ ਵੀ ਐ, ਨਣਦ ਉਹਦੀ ਵੀ ਐ।
ਹਾਂ, ਆਈਂ ਤਾਂ ਕਹਿੰਨੀ ਆ, ਫਿਰ ਉਹ ਕੱਢ ਦੂਗੀ ਹੁਣ।
ਪਤਾ ਕੀ ਐ ਵੀ ਪ੍ਰਾਹੁਣਾ ਤਾਂ ਗੁੱਸਾ ਕਰੂਗਾ ਵੀ ਮੇਰੇ ਵਾਸਤੇ ਪੁਰਾਣੇ ਸਿੜ ਤੇ, ਕੁੜੀ ਤਾਂ ਆਪਦੀ ਐ, ਇਹ ਵੀ ਗੱਲ ਸੋਚ। ਕੋਈ ਗੱਲ ਨਹੀਂ, ਮੈਂ ਪ੍ਰੀਤ ਨੂੰ, ਕੁੜੇ ਪ੍ਰੀਤ,
ਮੈਂ ਤਾਂ ਸੋਚੀ ਜਾਂਦੀ ਆ ਪ੍ਰੀਤ ਕੱਢ ਦੂਗੀ।
ਹਾਂਜੀ ਮੰਮੀ।
ਅਹ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਸਬਜ਼ੀ ਬਣਾਈ ਜਾਂਦੇ ਸੀ?
ਸਬਜ਼ੀ ਬਣਾਈ ਜਾਂਦੀ ਸੀ ਮੈਂ ਤਾਂ। ਹੂੰ।
ਅੱਛਾ, ਬਣਾ ਲਈ?
ਨਹੀਂ, ਧਰੀ ਜਾਂਦੀ ਆ ਮੰਮੀ ਇਸ ਤਾਂ।
ਅੱਛਾ, ਚੱਲ ਤੂੰ ਨਾਲ ਕਰਾ ਦੇ।
ਚੰਗਾ, ਰੋਟੀ ਬਣਵਾ ਦੂੰਗੀ ਮੰਮੀ, ਸਬਜ਼ੀ ਧਰ ਦੂਗੀ ਪ੍ਰੀਤ।
ਹਾਂ, ਮੈਂ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ ਵੀ ਨਵਾਂ ਬਿਸਤਰਾ ਕੱਢ ਦੇ ਚੰਗਾ, ਪ੍ਰਾਹੁਣਾ ਆਊਗਾ।
ਕੋਈ ਨਾ, ਕੱਢ ਦੂੰਗੀ ਮੰਮੀ ਮੈਂ।
ਹਾਂ ਪੁੱਤ, ਆਇਆ ਨਾ ਪ੍ਰਾਹੁਣਾ ਆਖੂਗਾ ਫਿਰ ਵੀ ਪੁਰਾਣੇ ਪਛਾਣਦੇ ਆ ਉਹੀ, ਨਵੇਂ ਕੱਢਦੇ ਨਹੀਂ।
ਹਾਂਜੀ, ਕੋਈ ਨਾ। ਮੈਂ ਤਾਂ ਡਿਨਰ ਸੈੱਟ ਵੀ ਕੱਢ ਕੇ ਰੱਖ ਰੱਖਿਆ ਹੈ।
ਅੱਛਾ,
ਹਾਂ, ਮੈਂ ਕਿਹਾ ਬਾਈ ਹੋਰੀ ਆਉਣਗੇ।
ਲੈ, ਸਾਰਾ ਪਤਾ ਤਾਂ ਹੈਗਾ ਇਹਨੂੰ, ਕਿਹੜਾ ਪਤਾ ਨਹੀਂ, ਇਹਦੀ ਵੀ ਤਾਂ ਨਣਦ ਹੈ, ਕੱਢੂਗੀ ਸਾਰਾ ਕੁਝ ਹੁਣ।
ਲੈ ਫਿਰ ਕਿੱਡੀ ਕੁ ਗੱਲ ਹੈ ਜੱਸੀ, ਜੇ ਤੈਨੂੰ ਕਹਿਤਾ ਸਰੀਕਾ ਨਹੀਂ ਕਰੀਦਾ ਹੁੰਦਾ।
ਮੰਮੀ, ਤਰੀਕਾ ਥੋੜੀ ਕਰਦੀ ਆ ਮੈਂ, ਸਾਰੇ ਭਾਂਡੇ ਲਾ ਕੇ ਨੇ, ਮੈਂ ਤਾਂ ਐਂ ਕਹਿੰਨੀ ਆ ਤੁਹਾਨੂੰ ਵੀ ਮੇਰਾ ਤਾਂ ਇੱਕ ਭਾਂਡਾ ਵੀ ਨਹੀਂ ਹੈਗਾ ਹੁਣ ਨਵਾਂ।
ਕੋਈ ਨਾ ਦੀਦੀ, ਭਾਂਡੇ ਵੀ ਆਪਾਂ ਬਰਤਨ ਖਾਤਰ ਹੀ ਲੈ ਕੇ ਆਉਂਦੇ ਹੁੰਨੇ ਆ।
ਪ੍ਰੀਤ ਦੇ ਹੁਣ ਸਾਰੇ ਨਵੇਂ ਨੇ, ਪ੍ਰੀਤ ਦੇ ਹੁਣ ਸਾਰੇ ਨਵੇਂ ਨੇ, ਉਹ ਕੱਢ ਲੂਗੀ ਵਿਚਾਰੀ।
ਓਹੋ, ਆਪਣੇ ਘਰ ਦੇ ਵੀ ਆਪਾਂ ਨੂੰ ਭਾਂਡੇ ਤਾਂ ਹੀ ਦਿੰਦੇ ਨੇ ਵੀ ਆਪਾਂ ਅੱਗੇ ਜਾ ਕੇ ਵਰਤੀਏ।
ਫਿਰ ਆਈਂ ਤਾਂ ਕਹਿੰਨੀ ਆ ਪ੍ਰੀਤ ਮੰਮੀ ਮੈਨੂੰ ਕਹਿੰਦੀ ਆ, ਮੇਰੇ ਕੋਲ ਤਾਂ ਹੁਣ ਨਾ ਤਾਂ ਬਿਸਤਰਾ ਹੈਗਾ ਬਈ, ਪੰਜ ਸਾਲ ਹੋ ਗਏ ਮੈਨੂੰ ਤਾਂ ਕੱਢਦੀ ਨੂੰ ਨਵੇਂ ਬਿਸਤਰੇ ਆਪਦੇ, ਭਾਂਡਾ ਨਹੀਂ ਹੈਗਾ ਮੇਰਾ ਨਵਾਂ ਹੋਣਾ, ਸਾਰੇ ਲਾਏ ਹੋਏ ਨੇ ਮੰਮੀ, ਤੁਹਾਨੂੰ ਪਤਾ ਤਾਂ ਹੈਗਾ।
ਕੋਈ ਨਾ, ਮੇਰੇ ਕੋਲ ਵਾਧੂ ਬਿਸਤਰੇ ਨੇ। ਸੁੱਖ ਨਾਲ ਮੇਰੇ ਮੰਮੀ ਨੇ ਇੱਕ ਹੀ ਬਿਸਤਰੇ ਦਿੱਤੇ ਸੀ ਮੈਨੂੰ।
ਹਾਂ ਪੁੱਤ, ਅੱਛਾ ਇੱਕ ਹੀ ਦਿੱਤੇ ਸੀ, ਮੈਨੂੰ ਕਿਹੜਾ ਪਤਾ ਸੀ ਵੀ ਆਪੀ ਕੱਢ ਦੂਗੀ।
ਹਾਂ।
ਮੈਂ ਤਾਂ ਤੈਨੂੰ ਊਂ ਕਹਿੰਦੀ ਸੀ, ਤੂੰ ਗੱਲ ਨੂੰ ਹੀ ਪਰਾਂ ਲੈ ਗਈ ਗਾਹਾਂ ਘੁਮਾ ਫਿਰਿਆ ਕੇ।
ਫੇਰ ਕਿੱਥੇ ਕਮਾਈ ਫਿਰਾਈ ਹੈ ਮੰਮੀ।
ਹੋਰ ਪੁੱਤ, ਵਧਾਈ ਦੀ ਨਹੀਂ ਹੁੰਦੀ ਗੱਲ।
ਚੰਗਾ,
ਚਲ ਕੋਈ ਨਹੀਂ, ਰਲ ਮਿਲ ਕੇ ਰੋਟੀ ਰੋਟੀ ਬਣਾ ਲਓ, ਸਬਜ਼ੀ ਬਣਾ ਲਓ, ਜੇ ਪ੍ਰਾਹੁਣਾ ਆ ਗਿਆ ਆਖੂਗਾ, ਅਗਲਾ ਕਹਿੰਦਾ ਤੈਨੂੰ।
ਬਣਾ ਲਾਂਗੇ, ਕੱਲੀ ਰੋਟੀ ਰਹਿ ਗਈ, ਬਾਕੀ ਸਾਰੀ ਸਫਾਈ ਹੋ ਗਈ। ਜਦੋਂ ਆ ਕੇ ਫੇਰ ਬਣਾ ਲਾਂਗੇ ਗਰਮ ਗਰਮ, ਉਦੋਂ ਨੂੰ ਠੰਡੀ ਹੋ ਜੂਗੀ ਫਿਰ।
ਚੱਲ ਇਹ ਵੀ ਠੀਕ ਆ। ਹਾਂ ਚੱਲ ਇਹ ਵੀ ਠੀਕ ਆ।
ਹਾਂ
ਚੰਗਾ ਪੁੱਤ, ਕੱਢ ਕੇ ਰੱਖ ਦੀ,
ਮੈਂ ਸਬਜ਼ੀ ਬਣਾਉਂਦੀ ਸੀ ਦੀਦੀ, ਮਾੜਾ ਜਿਹਾ ਉਹ ਰਾਇਤਾ ਬਣਾ ਦਿੰਦੇ।
ਹਾਂ, ਮੈਂ ਬਣਾ ਦੂੰਗੀ, ਚੱਲ ਕੋਈ ਨਾ, ਆਉਣੀ ਆ।
ਠੀਕ ਹੈ।
ਹਾਂ, ਰੋਟੀ ਉਹਦੀ ਬਣਾ ਲਾਂਗੇ ਗਰਮ ਗਰਮ, ਫਿਰ ਠੰਡੀ ਹੋ ਜੂਗੀ।
ਬਣਵਾ ਦੀ, ਕੰਮ ਕਰਾ ਦੀ।
ਬਣਵਾਉਣੀ ਆ ਮੰਮੀ, ਸਾਰੀ ਸਫਾਈ ਕਰਕੇ ਪੰਜ ਮਿੰਟ ਵੀ ਨੀ ਦਮ ਲੈਣ ਦਿੰਦੇ ਤੁਸੀਂ ਤਾਂ ਮੈਨੂੰ।
ਨਹੀਂ ਬੱਸ ਕਰ, ਹੋਰ ਕੀ ਹੈ।
ਬਸ ਕਰ ਕੀ, ਮੈਂ ਵਿਹਲੀ ਬੈਠੀ ਆ।
ਨਹੀਂ ਕੋਈ ਨਹੀਂ ਪੁੱਤ, ਰਲ ਮਿਲ ਕੇ ਕਰ ਲਓ, ਸਰੀਕਾ ਨਹੀਂ ਕਰੀਦਾ ਹੁੰਦਾ।
ਰਲ ਮਿਲ ਕੇ ਕਰਾਂਗੇ ਮੰਮੀ, ਸੋਥ ਤਾਂ ਨਹੀਂ ਕਰਾਉਂਦੇ।
ਥਬਾਕ ਵਰਗੀ ਰੀਸ ਨਹੀਂ, ਲੋਕ ਤਾਂ ਪਹਿਲੀ ਤੋੜਨ ਨੂੰ ਫਿਰਦੇ ਆ, ਕਾਮਲੀਆਂ ਗੱਲਾਂ ਕਿਉਂ ਕਰਦੀ ਆ? ਮੈਂ ਦੇਖਦੀ ਆ।
ਚੰਗਾ, ਆਉਣੀ ਆ। ਮੰਮੀ ਨੇ ਆਪ ਤਾਂ ਕੁਛ ਕਰਨਾ ਨਹੀਂ, ਸਾਨੂੰ ਹੀ ਵਾਧੂ ਦਾ ਵੀ ਸਫਾਈ ਤਾਂ ਸਾਰੀ ਕਰਕੇ ਬੈਠੀਆਂ, ਹੁਣ ਦਮ ਹੀ ਨਹੀਂ ਲੈਣ ਦਿੱਤਾ।
ਬੜਾ ਕਤੀੜਾ ਜਾਣੇ ਲਹੂ ਪੀਤਾ ਸਾਲੇ, ਸਾਰਾ ਕੁਛ ਇੱਥੇ ਹੀ ਗੰਦ ਪਾ ਜਾਂਦੇ ਆ। ਚੱਲ ਖਾਈਏ ਰੋਟੀ ਮਣਾ, ਫਿਰ ਜਾ ਕੇ ਆਵਾਂਗੇ ਜੇ ਬਣ ਗਈ ਹੋਈ ਤਾਂ।